ਕਦੋਂ ਮਨਾਏ ਜਾ ਰਹੇ ਜੀ?
ਇਹ 14 ਤਰੀਕ ਨੂੰ ਹੈ ਜੀ, ਆਪਣੇ 14 ਸਤੰਬਰ ਨੂੰ ਹੈ, 9ਵੇਂ ਮਹੀਨੇ ਦੀ 14 ਤਰੀਕ ਨੂੰ ਜੀ, ਦਿਨ ਐਤਵਾਰ ਇਹ ਪਿੱਤਰਾਂ ਦਾ ਸਰਾਧ ਮਨਾਇਆ ਜਾਣਾ ਜੀ। ਅਸੀਂ ਸਾਰੀ ਸੰਗਤ ਨੂੰ, ਆਪਣੇ ਜਿੰਨੇ ਵੀ ਸਿੱਧੂ ਪਰਿਵਾਰ ਆ, ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਸ਼ੁਭ ਅਵਸਰ 'ਤੇ ਪਹੁੰਚੋ ਜੀ। ਆਪਾਂ ਪਿੱਤਰਾਂ ਦਾ ਸਰਾਧ ਸਾਰੇ ਰਲ ਮਿਲ ਕੇ ਮਨਾਈਏ ਜੀ। ਤੇ ਜੋ ਵੀ ਸੰਗਤ ਆਪਣੇ ਹੈਗੇ ਸਿੱਧੂ ਪਰਿਵਾਰ, ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜੋ ਵੀ ਰਸਤਾਂ ਲੰਗਰ ਵਾਸਤੇ ਦੇਣੀਆਂ, ਉਹ 2 ਦਿਨ ਪਹਿਲਾਂ ਦੇ ਜਾਓ, ਤੁਹਾਡੀਆਂ ਲੰਗਰ ਦੇ ਵਿੱਚ ਰਸਤਾਂ ਪੈ ਜਾਣ। ਤੇ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਰਲ ਮਿਲ ਕੇ ਆਓ ਸਾਰੇ ਭੈਣ ਭਰਾ, ਆਪਾਂ ਸੇਵਾ ਕਰੀਏ, ਆਪਣੇ ਵੱਡੇ ਵਡੇਰਿਆਂ ਦਾ ਆਸ਼ੀਰਵਾਦ ਲਈਏ ਜੀ। ਕੋਈ ਵੀ ਕਿਸੇ ਨਾਲ ਰੰਜਿਸ਼ ਨਾ ਕਰੋ, ਸਾਰੇ ਆਪਣੇ ਜਿੰਨੇ ਵੀ ਪਰਿਵਾਰ ਹੈਗੇ, ਸਾਡੇ ਬਜ਼ੁਰਗ ਆ, ਸਾਰੇ ਰਲ ਕੇ ਆਪਾਂ ਸੇਵਾ ਕਰੀਏ ਕਿ ਸਾਰੇ ਸੰਗਤ ਦੇ ਸਹਿਯੋਗ ਨਾਲ ਜਿੰਨੇ ਵੀ ਕੰਮ ਇਹ ਦਰਬਾਰ 'ਤੇ ਚੱਲਦੇ ਆ, ਸੰਗਤ ਹੀ ਕਰਾਉਂਦੀ ਆ ਤੇ ਅਸੀਂ ਤਾਂ ਇੱਕ ਜਰੀਆ ਆ। ਤੇ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਰਲ ਮਿਲ ਕੇ ਆਣ ਕੇ ਨਾਲ ਸੇਵਾ ਕਰਾਓ ਤੇ ਸਾਰੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਤੇ ਮੰਦਰ ਹਰ ਰੋਜ਼ ਖੁੱਲ੍ਹਾ ਰਹਿੰਦਾ ਹੈ ਜੀ, ਜਿਹੜੇ ਦਿਨ ਵੀ ਮਰਜ਼ੀ ਸੰਗਤ ਮੱਥਾ ਟੇਕਣ ਲਈ ਆਵੇ, ਸਵੇਰੇ 6 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਮੰਦਰ ਖੁੱਲ੍ਹਾ ਹੁੰਦਾ ਜੀ। ਤੇ ਹਰ ਰੋਜ਼ ਜਿਹੜੇ ਦਿਨ ਵੀ ਸੰਗਤ ਮਰਜ਼ੀ ਮੱਥਾ ਟੇਕਣ ਲਈ ਆਵੇ, ਲੰਗਰ ਛਕਣਾ, ਲੰਗਰ ਦੀ ਵੀ ਸੇਵਾ ਹੈਗੀ ਆ, ਚਾਹ ਪਾਣੀ ਤੇ ਜਦੋਂ ਵੀ ਸੰਗਤ ਨੇ ਆਉਣਾ, ਹਰ ਰੋਜ਼ ਮਿਲਣਾ ਹੀ ਮਿਲਣਾ ਜੀ। ਤੇ ਅਸੀਂ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਰੇ ਆਪਣੀ ਸੰਗਤ ਨੂੰ ਕਿ ਜਿੰਨੇ ਵੀ ਭੈਣ ਭਰਾ ਆ, ਸਾਰੇ ਆਪਣੇ ਰਲ ਮਿਲ ਕੇ ਜੋ ਕੋਈ ਵੀ ਪ੍ਰੋਗਰਾਮ ਹੁੰਦਾ ਤੇ ਸਾਰੇ ਇੱਕ ਦਿਨ ਪਹਿਲਾਂ ਆਓ, ਸਾਰੇ ਰਲ ਮਿਲ ਕੇ ਆਪਾਂ ਸੇਵਾ ਕਰੀਏ। ਤੇ ਸਾਰਿਆਂ ਨੂੰ ਅਸੀਂ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, 14 ਤਰੀਕ ਦਿਨ ਐਤਵਾਰ, 9ਵੇਂ ਮਹੀਨੇ ਦੀ 14 ਤਰੀਕ ਦਿਨ ਐਤਵਾਰ ਆਪਣਾ ਪਿੱਤਰਾਂ ਦਾ ਸਰਾਧ ਹੈ ਜੀ। ਤੇ ਸਾਰੇ ਆਓ, ਰਲ ਮਿਲ ਕੇ ਆਪਾਂ ਸਾਰੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ ਤੇ ਸਾਰੇ ਬਾਬਿਆਂ ਦਾ ਲੰਗਰ ਵੀ ਚੱਲਣਾ ਜੀ। ਤੇ ਸਾਰੇ ਬਾਬਿਆਂ ਦਾ ਲੰਗਰ ਛਕੋ, ਨਾਲ ਸੇਵਾ ਵੀ ਕਰਾਓ। ਅਸੀਂ ਇਹੀ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ, NRI ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਹੁਣ ਆਪਾਂ ਇੱਕ ਮੰਦਰ ਜਗ੍ਹਾ ਲਈ ਹੈ ਜੀ, ਤੇ ਉਹ ਸਾਰੀ ਸੰਗਤ ਦੇ ਸਹਿਯੋਗ ਨਾਲ ਲਈ ਹੈ। ਜਿੰਨਾ ਵੀ ਕਿਸੇ ਕੋਲ ਭੈਣ ਭਰਾ ਕੋਲ ਆਪਣੇ ਕੋਲ ਤਿਲ ਫੁੱਲ ਸਰਦਾ ਆ, ਉਹ ਸਾਰੇ ਹਿੱਸਾ ਪਾਓ ਤੇ ਆਪਾਂ ਰਲ ਮਿਲ ਕੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਾਂ ਨੂੰ ਗਾਂਹ ਵਧੀਆ ਹੋ ਜਾਊਗਾ। ਤੇ ਸਾਰੇ ਸੰਗਤ ਦੇ ਸਹਿਯੋਗ ਨਾਲ ਹੋਣਾ ਹੈ, ਜਿੰਨਾ ਵੀ ਤਿਲ ਫੁੱਲ ਸਰਦਾ ਤੇ ਜ਼ਰੂਰ ਆਪਣਾ ਇਸ ਥਾਂ ਦੇ ਵਿੱਚ ਯੋਗਦਾਨ ਪਾਓ। ਤੇ ਸਾਰੇ ਕੰਮ ਸਾਰੇ ਸਾਡੇ ਆਪਣੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਹੁੰਦੇ ਆ। ਤੇ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ। ਤੇ ਜੀ ਆਇਆਂ ਨੂੰ ਜੀ, ਜਿਹੜੇ ਦਿਨ ਵੀ ਮਰਜ਼ੀ ਆਓ, ਅਸੀਂ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਅਸੀਂ ਸੇਵਾ ਵਿੱਚ ਹਾਜ਼ਰ ਹਾਂ ਜੀ। ਬਹੁਤ ਬਹੁਤ ਧੰਨਵਾਦ ਜੀ।